ਸਿੱਖਾਂ ਨੂੰ ਨਸਲੀ ਹਮਲਿਆਂ ਦਾ ਵਾਰ-ਵਾਰ ਵਿਦੇਸ਼ਾਂ ਦੇ ਵਿੱਚ ਸ਼ਿਕਾਰ ਕਿਉਂ ਬਣਾਇਆ ਜਾਂਦਾ, ਇਹ ਵੱਡਾ ਸਵਾਲ ਆ। ਸਵਾਲ ਉਸ ਵਕਤ ਉੱਠਦਾ ਜਦੋਂ ਪਿਛਲੇ ਤਕਰੀਬਨ 10-12 ਸਾਲਾਂ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰ ਗਈਆਂ ਹੋਣ ਤੇ ਇਹ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤੇ ਇਹ ਘਟਨਾਵਾਂ ਇਸ ਕਦਰ ਵੱਧ ਚੁੱਕੀਆਂ ਨੇ। ਤੇ ਅੱਜ ਵਿਦੇਸ਼ ਦੇ ਵਿੱਚ, ਯੂਕੇ ਦੇ ਵਿੱਚ ਇੱਕ ਸਿੱਖ ਲੜਕੀ ਦੇ ਨਾਲ, 20 ਸਾਲਾ ਲੜਕੀ ਦੇ ਨਾਲ ਸਮੂਹਿਕ ਬਲਾਤ/ਕਾਰ ਚਿੱਟੇ ਦਿਨ ਦੇ ਵਿੱਚ ਕੀਤਾ ਗਿਆ। ਦਰਅਸਲ ਓਲਡਬਰੀ ਪਾਰਕ ਯੂਕੇ ਦੇ ਵਿੱਚ ਮੰਗਲਵਾਰ ਸਵੇਰੇ ਇੱਕ ਭਾਰਤੀ ਮੂਲ ਦੀ 20 ਸਾਲਾ ਸਿੱਖ ਲੜਕੀ ਦੇ ਨਾਲ ਦਿਨ ਦਿਹਾੜੇ ਵੱਡਾ ਮਾਮਲਾ ਸਾਹਮਣੇ ਆਇਆ। ਇਹ ਘਟਨਾ ਕਰੀਬ ਸਵੇਰੇ 8:30 ਮਿੰਟ ਦੇ ਕਰੀਬ ਜਿਹੜੀ ਵਾਪਰੀ ਆ। ਪੀੜਤ ਦੇ ਬਿਆਨ ਅਨੁਸਾਰ, ਉਸ ਸਿੱਖ ਲੜਕੀ ਦੇ ਬਿਆਨ ਅਨੁਸਾਰ ਹਮਲੇ ਦੌਰਾਨ ਦੋਸ਼ੀਆਂ ਨੇ ਉਸਦੇ ਧਰਮ ਅਤੇ ਜਾਤ ਦੇ ਉੱਪਰ ਨਸਲੀ ਟਿੱਪਣੀਆਂ ਕੀਤੀਆਂ। ਹਮਲਾਵਰਾਂ ਨੇ ਉਸ ਨੂੰ ਕਿਹਾ ਕਿ ਆਪਣੇ ਦੇਸ਼ ਵਾਪਸ ਜਾਓ, ਤੁਹਾਡਾ ਇੱਥੇ ਕੋਈ ਵੀ ਹੱਕ ਨਹੀਂ ਹੈ। ਜਾਣੀ ਕਿ ਉਸੇ ਤਰੀਕੇ ਦੀ, ਜਿਸ ਤਰੀਕੇ ਦੀ ਮੈਂ ਸ਼ੁਰੂਆਤ ਦੇ ਵਿੱਚ ਗੱਲ ਕਰੀ ਆ ਕਿ ਸਿੱਖਾਂ ਨੂੰ ਵਾਰ-ਵਾਰ ਨਸਲੀ ਹਮਲਿਆਂ ਦਾ ਜਾਂ ਫਿਰ ਭਾਰਤੀਆਂ ਨੂੰ ਵਿਦੇਸ਼ਾਂ ਦੇ ਵਿੱਚ ਨਸਲੀ ਹਮਲਿਆਂ ਦਾ ਸਾਹਮਣਾ ਕਿਉਂ ਕਰਨਾ ਪੈ ਰਿਹਾ। ਇਸ ਕਾਰਨ ਜਦੋਂ ਉਹ ਉਸ ਲੜਕੀ ਦੇ ਉੱਪਰ ਹਮਲਾ ਕਰ ਰਹੇ ਸੀ, ਉਹ ਨੌਜਵਾਨ ਸਮੂਹਿਕ ਬਲਾਤ/ਕਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਉਹਨਾਂ ਨੇ ਇਹ ਗੱਲ ਆਖੀ ਕਿ ਆਪਣੇ ਦੇਸ਼ ਵਾਪਸ ਜਾਓ, ਤੁਹਾਡਾ ਇੱਥੇ ਕੋਈ ਵੀ ਹੱਕ ਨਹੀਂ ਹੈ। ਇਸ ਕਾਰਨ ਪੁਲਿਸ ਇਸ ਮਾਮਲੇ ਨੂੰ ਜਿਨਸੀ ਹਿੰਸਾ ਤੇ ਨਸਲੀ ਜਿਹੜਾ ਹਮਲਾ, ਦੋਨਾਂ ਅਪਰਾਧਾਂ ਤਹਿਤ ਇਸ ਦੀ ਜਾਂਚ ਕਰ ਰਹੀ ਹੈ। ਖਬਰ ਸਾਹਮਣੇ ਆਉਣ ਤੋਂ ਬਾਅਦ ਸਥਾਨਕ ਭਾਈਚਾਰੇ ਦੇ ਵਿੱਚ, ਜਿੱਥੇ ਸਿੱਖ ਲੋਕ ਉਸ ਇਲਾਕੇ ਦੇ ਵਿੱਚ, ਯੂਕੇ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਵਿੱਚ ਇੱਕ ਪਾਸੇ ਤਾਂ ਗੁੱਸਾ ਤੇ ਦੂਜੇ ਪਾਸੇ ਡਰ ਦਾ ਮਾਹੌਲ ਵੀ ਆ, ਕਿਉਂਕਿ ਜੇ ਤਾਂ ਪਹਿਲੀ ਘਟਨਾ ਵਾਪਰੀ ਹੋਵੇ ਤਾਂ ਵੱਖਰੀ ਗੱਲ ਹੁੰਦੀ ਹੈ, ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ ਤੇ ਇਸੇ ਦੇ ਵਿਚਾਲੇ ਲੋਕਾਂ ਨੇ ਖੁੱਲੇ ਸ਼ਬਦਾਂ ਦੇ ਵਿੱਚ ਇਸ ਘਟਨਾ ਦੀ ਸਾਰੇ ਦੀ ਨਿੰਦਿਆ ਵੀ ਕੀਤੀ ਆ, ਦੋਸ਼ੀਆਂ ਨੂੰ ਜਲਦੀ ਜਿਹੜਾ ਸਜ਼ਾ ਦੇਣ ਦੀ ਮੰਗ ਵੀ ਕੀਤੀ ਆ। ਹੁਣ ਤੱਕ ਦੀ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ, ਹਮਲੇ ਦੇ ਵਿੱਚ ਦੋ ਸਥਾਨਕ ਯੂਕੇ ਦੇ ਜਿਹੜੇ ਨਾਗਰਿਕ ਸ਼ਾਮਲ ਸੀ। ਪਹਿਲੇ ਦੀ ਜਿਹੜੀ ਜੋ ਬਣਤਰ ਆ, ਉਸਦਾ ਸਰੀਰ ਆ, ਭਾਰੀ ਸਰੀਰ ਆ, ਵਾਲ ਉਸਦੇ ਕੱਟੇ ਹੋਏ ਸੀ, ਕਾਲੀ ਉਸਨੇ ਸਵੈਟ ਸ਼ਰਟ ਅਤੇ ਦਸਤਾਨੇ ਪਾਏ ਹੋਏ ਸੀ ਤੇ ਦੂਜੇ ਸ਼ੱਕੀ ਵਿਅਕਤੀ ਨੇ ਸਲੇਟੀ ਰੰਗ ਦਾ ਟੌਪ ਪਾਇਆ ਹੋਇਆ ਸੀ ਤੇ ਜਿਹੜੇ ਉਸ ਦੀ ਸਾਰੀ ਜਾਂਚ ਪੜਤਾਲ ਆ ਉਹ ਵੀ ਕੀਤੀ ਜਾ ਰਹੀ ਹੈ। ਇਹ ਸਾਰੇ ਜਿਹੜੇ ਜੋ ਹੁਲੀਆ ਉਹਨਾਂ ਦੋਨਾਂ ਯੂਕੇ ਦੇ ਨਾਗਰਿਕਾਂ ਦਾ ਸਾਹਮਣੇ ਆਇਆ, ਕੁਝ ਸੀਸੀਟੀਵੀ ਫੁਟੇਜ ਨੂੰ ਆਧਾਰ ਬਣਾ ਕੇ ਅੱਗੇ ਤਿਆਰ ਕੀਤੇ ਗਏ ਨੇ। ਵੈਸਟ ਮਿਡਲੈਂਡਸ ਪੁਲਿਸ ਨੇ ਸਾਰੇ ਮਾਮਲੇ ਦੀ ਜਾਂਚ ਦਾ ਦਾਇਰਾ ਵਧਾ ਦਿੱਤਾ। ਫੋਰੈਂਸਿਕ ਟੀਮਾਂ ਨੇ ਸਬੂਤ ਇਕੱਠੇ ਕਰ ਰਹੀਆਂ ਨੇ। ਪੁਲਿਸ ਨੇ ਕਿਹਾ ਕਿ ਉਹ ਜਾਣਦੀ ਹੈ ਕਿ ਇਹ ਘਟਨਾ ਸਥਾਨਕ ਭਾਈਚਾਰੇ ਦੇ ਵਿੱਚ ਡਰ ਪੈਦਾ ਕਰ ਰਹੀ ਹੈ, ਇਸ ਲਈ ਦੋਸ਼ੀਆਂ ਨੂੰ ਫੜਨ ਅਤੇ ਉਸ 20 ਸਾਲਾ ਪੀੜਤ ਸਿੱਖ ਲੜਕੀ ਨੂੰ ਇਨਸਾਫ ਦਿਵਾਉਣ ਦੇ ਲਈ ਹਰ ਸੰਭਵ ਯਤਨ ਕੀਤੇ ਜਾਣਗੇ। ਪਰ ਇਸ ਦੇ ਨਾਲ ਯੂਕੇ ਦੇ ਵਿੱਚ ਫੈਡਰੇਸ਼ਨ ਨੇ, ਜਿਹੜੀ ਸਿੱਖ ਫੈਡਰੇਸ਼ਨ ਆ, ਉਸ ਨੇ ਇਸ ਘਟਨਾ ਨੂੰ ਇੱਕ ਹਮਲਾ ਕਰਾਰ ਦਿੰਦਿਆਂ, ਵਹਿਸ਼ੀ ਹਮਲਾ ਕਰਾਰ ਦਿੰਦਿਆਂ ਸਰਕਾਰ ਨੂੰ ਤੁਰੰਤ ਕਾਰਵਾਈ ਦੀ ਮੰਗ ਕੀਤੀ ਹੈ। ਸਿੱਖ ਫੈਡਰੇਸ਼ਨ ਦੇ ਮੁੱਖ ਕਾਰਜਕਾਰੀ ਦਵਿੰਦਰਜੀਤ ਸਿੰਘ ਨੇ ਕਿਹਾ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਇਸ ਹਮਲੇ ਦੀ ਖੁੱਲ੍ਹੀ ਨਿੰਦਿਆ ਕਰਨੀ ਚਾਹੀਦੀ ਹੈ ਤੇ ਨਾਲ ਹੀ ਯੂਕੇ ਦੇ ਵਿੱਚ ਰਹਿੰਦੇ ਸਿੱਖਾਂ ਨੂੰ ਤੁਰੰਤ ਚੌਕਸ ਹੋਣ ਦੀ ਲੋੜ ਹੈ ਤੇ ਨਾਲ ਅਪੀਲ ਵੀ ਕੀਤੀ ਹੈ। ਦਵਿੰਦਰਜੀਤ ਸਿੰਘ ਨੇ ਇਹ ਵੀ ਕਿਹਾ ਕਿ ਇਹ ਹਮਲਾ ਦਿਨ ਦਿਹਾੜੇ ਇੱਕ ਵਿਅਸਤ ਸੜਕ, ਜਾਣੀ ਕਿ ਉਹ ਸੜਕ ਜਿਹੜੀ ਬਿਜ਼ੀ ਰਹਿੰਦੀ ਹੈ, ਜਿੱਥੇ ਆਮ ਤੌਰ ਤੇ ਲੋਕ ਲੰਘਦੇ ਰਹਿੰਦੇ ਨੇ, ਉਸ ਦੇ ਤਕਰੀਬਨ ਬਿਲਕੁਲ ਨੇੜੇ ਹੋਇਆ, ਪਰ ਹੁਣ ਤੱਕ ਕਿਸੇ ਵੀ ਸਿਆਸਤਦਾਨ ਨੇ ਇਸ ਦੀ ਖੁੱਲ੍ਹੀ ਨਿੰਦਿਆ ਨਹੀਂ ਕੀਤੀ। ਉਹਨਾਂ ਮੌਜੂਦਾ ਇਮੀਗ੍ਰੇਸ਼ਨ ਵਿਰੋਧੀ ਰਾਜਨੀਤੀ ਅਤੇ ਲੋਕਪ੍ਰਿਯਤਾ ਦੀ ਦੌੜ ਨੂੰ ਜਿਹੜਾ ਇਸ ਵਧਦੀ ਨਸਲੀ ਘਿਰਣਤਾ ਦਾ ਜ਼ਿੰਮੇਵਾਰ ਕਰਾਰ ਦਿੱਤਾ ਕਿ ਜਿੱਥੇ ਯੂਕੇ ਦੇ ਵਿੱਚ ਸਿੱਖ ਫੈਡਰੇਸ਼ਨ ਦੇ ਵੱਲੋਂ ਇਸ ਨੂੰ ਇੱਕ ਨਸਲੀ ਹਮਲਾ ਜਿਹੜਾ ਉਹ ਕਰਾਰ ਦਿੱਤਾ ਗਿਆ, ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਕੀਤੀ ਹੈ ਕਿ ਚੌਕਸ ਰਹਿਣ ਦੀ ਲੋੜ ਆ, ਪਰ ਇਸ ਦੇ ਵਿਚਾਲੇ ਵੱਡਾ ਸਵਾਲ ਇਹ ਵੀ ਹੈ ਕਿ ਇਸ ਤੋਂ ਕਿੰਨੀ ਵਾਰ ਪਹਿਲਾਂ ਵੀ ਜਿਹੜੇ ਸਿੱਖ ਜਾਂ ਫਿਰ ਭਾਰਤੀ ਅਜਿਹੀਆਂ ਨਸਲੀ ਹਿੰਸਕ ਘਟਨਾਵਾਂ ਦਾ ਜਿਹੜਾ ਸਾਹਮਣਾ ਕਰ ਚੁੱਕੇ ਨੇ। ਯੂਕੇ ਦੇ ਵਿੱਚ ਭਾਰਤੀ ਮੂਲ ਦੇ ਲੋਕਾਂ ਨਾਲ, ਖਾਸ ਕਰਕੇ ਸਿੱਖ ਅਤੇ ਹੋਰ ਦੱਖਣੀ ਏਸ਼ੀਆਈ ਭਾਈਚਾਰਿਆਂ ਨੂੰ ਪਹਿਲਾਂ ਵੀ ਨਸਲੀ ਹਿੰਸਾ ਦਾ ਅਪਰਾਧਾਂ ਦਾ ਸਾਹਮਣਾ ਕਰਨਾ ਪੈ ਚੁੱਕਿਆ ਹੈ। ਇਸ ਦੇ ਨਾਲ ਤੁਹਾਨੂੰ ਕੁਝ ਮਿਲਦੀਆਂ ਜੁਲਦੀਆਂ ਜਿਹੜੀਆਂ ਘਟਨਾਵਾਂ ਨੇ ਪਿਛਲੇ ਕੁਝ ਕੁ ਸਾਲਾਂ ਦੀਆਂ, ਤਕਰੀਬਨ 10-15 ਸਾਲਾਂ ਦੀਆਂ, ਉਹ ਵੀ ਸਾਂਝੀਆਂ ਕਰ ਦਿੰਦੇ ਹਾਂ। 2009 ਦੇ ਵਿੱਚ ਬਰਮਿੰਘਮ ਅਤੇ ਵੋਲਵਰਹੈਂਪਟਨ ਇਲਾਕਿਆਂ ਦੇ ਵਿੱਚ ਸਿੱਖ ਨੌਜਵਾਨਾਂ ਤੇ ਕੁਝ ਗਰੁੱਪਾਂ ਦੇ ਵੱਲੋਂ ਹਮਲੇ ਕੀਤੇ ਗਏ ਸਨ। ਉਹਨਾਂ ਨੂੰ ਟਰਬਨ ਵਾਲੇ ਕਹਿ ਕੇ ਨਸਲੀ ਗਾਲਾਂ ਤੱਕ ਕੱਢੀਆਂ ਗਈਆਂ ਸੀ। ਤਾਂ ਤੁਸੀਂ ਦੇਖੋ ਕਿ 2009 ਦਾ ਹਮਲਾ, ਇਹ ਮਾਮਲਾ ਤੇ ਅੱਜ 2025 ਹੋ ਚੁੱਕਿਆ ਤੇ ਉਸ ਤੋਂ ਬਾਅਦ ਫਿਰ ਇੱਕ 2015 ਦੇ ਵਿੱਚ ਇਸੇ ਤਰੀਕੇ ਦਾ ਮਾਮਲਾ ਸਾਹਮਣੇ ਆਉਂਦਾ। ਯੂਕੇ ਦੇ ਲੀਡਜ਼ ਸ਼ਹਿਰ ਦੇ ਵਿੱਚ ਇੱਕ ਗੁਰਦੁਆਰੇ ਦੀਆਂ ਕੰਧਾਂ ਦੇ ਉੱਪਰ ਨਸਲੀ ਨਾਅਰੇ ਲਿਖੇ ਜਾਂਦੇ ਨੇ। ਘਟਨਾ ਸਥਾਨਕ ਸਿੱਖ ਭਾਈਚਾਰੇ ਦੇ ਵਿੱਚ ਡਰ ਅਤੇ ਗੁੱਸੇ ਦਾ ਕਾਰਨ ਉਸ ਵਕਤ ਵੀ ਬਣੀ ਸੀ ਤੇ ਗੁੱਸਾ ਉਸ ਸਥਾਨਕ ਲੋਕਾਂ ਦੇ ਮਨਾਂ ਦੇ ਵਿੱਚ ਉਹ ਅੱਜ ਤੱਕ ਨਹੀਂ ਉਤਰਿਆ। ਤੇ ਉਸ ਤੋਂ ਫਿਰ 3 ਸਾਲ ਬਾਅਦ ਫਿਰ ਘਟਨਾ ਵਾਪਰਦੀ ਆ। 2018 ਦੇ ਵਿੱਚ ਕੇਂਟ ਦੇ ਵਿੱਚ ਇੱਕ 16 ਸਾਲਾ ਸਿੱਖ ਵਿਦਿਆਰਥੀ ਤੇ ਸਕੂਲ ਤੋਂ ਘਰ ਵਾਪਸ ਆਉਂਦੇ ਸਮੇਂ ਹਮਲਾ ਕੀਤਾ ਗਿਆ। ਉਸ ਦੀ ਜਿਹੜੀ ਪੱਗ ਨੂੰ ਖਿੱਚ ਕੇ ਸੁੱਟ ਦਿੱਤਾ ਗਿਆ ਤੇ ਉਸ ਨੂੰ ਟੈਰਰਿਸਟ ਤੱਕ ਕਿਹਾ ਗਿਆ। ਯਾਨੀ ਕਿ ਤੁਸੀਂ ਦੇਖੋ ਕਿ ਉਸ ਦੀ, ਜਿਸ ਨੂੰ ਕਿਹਾ ਜਾਂਦਾ ਕਿ ਸਿੱਖਾਂ ਦਾ ਮਾਨ ਸਤਿਕਾਰ ਆ ਪੱਗ, ਉਸ ਨੂੰ ਜਿਹੜਾ ਖਿੱਚ ਕੇ ਸੁੱਟਿਆ ਗਿਆ, ਬੇਅਦਬੀ ਕੀਤੀ ਗਈ ਤੇ ਉਸ ਤੋਂ ਬਾਅਦ ਉਸ ਨੂੰ ਟੈਰਰਿਸਟ ਤੱਕ ਜਿਹੜਾ ਬੋਲਿਆ ਗਿਆ। ਤੇ ਉਸ ਤੋਂ ਬਾਅਦ ਫਿਰ ਕਰੋਨਾ ਮਹਾਮਾਰੀ ਕੋਵਿਡ-19 ਦੌਰਾਨ ਯੂਕੇ ਦੇ ਵਿੱਚ ਏਸ਼ੀਆਈ ਮੂਲ ਦੇ ਲੋਕਾਂ ਖਿਲਾਫ ਨਸਲੀ ਹਮਲਿਆਂ ਦੇ ਵਿੱਚ ਵਾਧਾ ਹੋਇਆ। ਕਈ ਭਾਰਤੀ, ਚੀਨੀ ਅਤੇ ਹੋਰ ਏਸ਼ੀਆਈ ਮੂਲ ਦੇ ਲੋਕਾਂ ਨੂੰ ਸੜਕਾਂ ਅਤੇ ਪਬਲਿਕ ਟਰਾਂਸਪੋਰਟ ਤੇ ਨਸਲੀ ਟਿੱਪਣੀਆਂ ਦਾ ਸਾਹਮਣਾ ਕਰਨਾ ਪਿਆ। ਤੇ ਉਸ ਤੋਂ ਬਾਅਦ ਲੰਡਨ ਅਤੇ ਮੈਨਚੈਸਟਰ ਦੇ ਵਿੱਚ 2023 ਦੌਰਾਨ ਕਈ ਦੱਖਣੀ ਏਸ਼ੀਆਈ ਟੈਕਸੀ ਡਰਾਈਵਰਾਂ ਨੇ ਸ਼ਿਕਾਇਤ ਕੀਤੀ ਕਿ ਯਾਤਰੀਆਂ ਵੱਲੋਂ ਉਹਨਾਂ ਨਾਲ ਨਸਲੀ ਗਾਲਾਂ, ਹਿੰਸਾ ਅਤੇ ਕਿਰਾਏ ਨਾ ਦੇਣ ਵਰਗੀਆਂ ਘਟਨਾਵਾਂ ਵਾਪਰ ਰਹੀਆਂ ਨੇ। ਤਾਂ ਤੁਸੀਂ ਦੇਖੋ ਕਿ ਇਹ ਪਹਿਲੀ ਘਟਨਾ ਨਹੀਂ ਹੈ ਕਿ ਅੱਜ ਇੱਕ 20 ਸਾਲਾ ਸਿੱਖ ਲੜਕੀ ਨੂੰ ਜਿਹੜਾ ਬਲਾਤ/ਕਾਰ ਜਿਹੇ ਅਜਿਹੇ ਘਿਨਾਉਣੇ ਜਿਹੜਾ ਅਪਰਾਧ ਦਾ ਸਾਹਮਣਾ ਕਰਨਾ ਪਿਆ। ਯਾਨੀ ਕਿ ਵਾਰ-ਵਾਰ ਨਸਲੀ ਟਿੱਪਣੀਆਂ ਹੋ ਰਹੀਆਂ ਨੇ, ਕਦੇ ਉਹਨਾਂ ਨੂੰ ਟੈਰਰਿਸਟ ਕਿਹਾ ਜਾ ਰਿਹਾ, ਕਦੇ ਉਹਨਾਂ ਦੀ ਜਿਹੜੀ ਪੱਗ ਦੀ ਬੇਅਦਬੀ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਬਹੁਤ ਵਾਰ ਜਿਹੜੇ ਟੈਕਸੀ ਡਰਾਈਵਰ ਨੇ, ਸਿੱਖ ਨੇ ਜਾਂ ਫਿਰ ਭਾਰਤੀ ਮੂਲ ਦੇ ਨੇ, ਉਹਨਾਂ ਨੂੰ ਕਿਰਾਇਆ ਤੱਕ ਨਹੀਂ ਦਿੱਤਾ ਜਾਂਦਾ। ਜਾਣੀ ਕਿ ਲਗਾਤਾਰ ਇਹ ਕੰਮ ਵੱਧਦਾ ਜਾ ਰਿਹਾ। ਸਰਕਾਰ ਨੂੰ ਜਿਹੜਾ ਉੱਥੋਂ ਦੇ ਸਿੱਖ ਫੈਡਰੇਸ਼ਨ ਆ ਯੂਕੇ ਦੇ ਵਿੱਚ, ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ, ਜਿੱਥੇ ਕਾਰਵਾਈ ਕਰਨ ਦੀ ਮੰਗ ਆ ਦਵਿੰਦਰਜੀਤ ਸਿੰਘ ਉਹਨਾਂ ਨੇ ਕੀਤੀ ਹੈ। ਤੇ ਨਾਲ ਇਹ ਵੀ ਵੱਡਾ ਸਵਾਲ ਆ ਕਿ ਕਦੋਂ ਤੱਕ ਭਾਰਤੀ ਮੂਲ ਦੇ ਲੋਕ ਜਾਂ ਫਿਰ ਸਿੱਖ ਵਿਦੇਸ਼ਾਂ ਦੇ ਵਿੱਚ ਇਸੇ ਤਰੀਕੇ ਦੇ ਨਸਲੀ ਹਮਲਿਆਂ ਦਾ ਸਾਹਮਣਾ ਕਰਦੇ ਰਹਿਣਗੇ।